ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਮੂੰਗ ਦਾਲ ਦਾ ਡੋਸਾ, ਜੋ ਕਿ ਇੱਕਦਮ ਇੰਸਟੈਂਟ ਬਣੂਗਾ, ਬਹੁਤ ਹੀ ਜ਼ਿਆਦਾ ਵਧੀਆ ਬਣੂਗਾ। ਤੁਸੀਂ ਇਹਨੂੰ ਬੱਚਿਆਂ ਦੇ ਟਿਫਨ ਦੇ ਵਿੱਚ ਵੀ ਦੇ ਸਕਦੇ ਆ, ਇੱਕਦਮ ਸੌਫਟ, ਇੱਕਦਮ ਪਰਫੈਕਟ ਬਣੂਗਾ। ਤੁਸੀਂ ਦੇਖ ਹੀ ਸਕਦੇ ਆ। ਸਿਰਫ ਇਹਦੇ ਲਈ ਇੱਕ ਚੀਜ਼ ਚਾਹੀਦੀ ਆਪਾਂ ਨੂੰ, ਬਿਨਾਂ ਬੇਸਣ, ਬਿਨਾਂ ਮੈਦਾ, ਕੌਰਨਫਲਾਰ, ਰਾਈਸ ਫਲਾਰ, ਆਟਾ, ਈਨੋ, ਕੋਈ ਕਲਰ ਜਾਂ ਫਿਰ ਦਹੀਂ, ਬੇਕਿੰਗ ਸੋਡਾ, ਬੇਕਿੰਗ ਪਾਊਡਰ, ਬਿਨਾਂ ਕਿਸੇ ਵੀ ਚੀਜ਼ ਤੋਂ ਸਿਰਫ ਇੱਕ ਚੀਜ਼ ਦੇ ਨਾਲ ਹੀ ਬਣੂਗਾ। ਜੇ ਤੁਸੀਂ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਚਲੋ ਕਰਦੇ ਹਾਂ ਫਿਰ ਵੀਡੀਓ ਸ਼ੁਰੂ। ਇਹਦੇ ਲਈ ਇੱਥੇ ਮੈਂ ਅੱਧੀ ਕੌਲੀ ਮੂੰਗ ਦਾਲ ਨੂੰ ਭਿਓਤਾ ਸੀਗਾ। ਇਹਨੂੰ ਤੁਸੀਂ ਪੂਰੀ ਰਾਤ ਵੀ ਭਿਓ ਸਕਦੇ ਆ ਜਾਂ ਫਿਰ ਚਾਰ ਤੋਂ ਪੰਜ ਘੰਟੇ ਵੀ ਭਿਓ ਸਕਦੇ ਆ। ਮੈਂ ਇਹ ਵਾਲੀ ਕੌਲੀ ਲਈ ਸੀਗੀ, ਅੱਧੀ ਕੌਲੀ। ਤੁਸੀਂ ਕੋਈ ਵੀ ਘਰ ਦੀ ਕੌਲੀ ਲੈ ਸਕਦੇ ਆ, ਉਹਦੇ ਨਾਲ ਤੁਸੀਂ ਅੱਧੀ ਕੌਲੀ ਭਿਓ ਸਕਦੇ ਆ ਜਾਂ ਫਿਰ ਜਿੰਨਾ ਵੀ ਤੁਸੀਂ ਬਣਾਉਣਾ ਚਾਹੋ ਉਨਾ ਭਿਓ ਸਕਦੇ ਆ। ਫਿਰ ਇਹਨੂੰ ਗ੍ਰਾਈਂਡ ਕਰ ਲੈਣਾ ਹੈ ਬਿਨਾਂ ਪਾਣੀ ਪਾਏ, ਕਿਉਂਕਿ ਇਹਦੇ ਵਿੱਚ ਜੇ ਪਾਣੀ ਪਾਤਾ ਤਾਂ ਇਹ ਬਹੁਤ ਹੀ ਪਤਲਾ ਹੋ ਜਾਣਾ ਆ, ਫਿਰ ਇਹ ਜਿਹੜਾ ਇਹਦੇ ਡੋਸੇ ਬਣਨੇ ਨਹੀਂ। ਫਿਰ ਇਹਦੇ ਸਵਾਦ ਅਨੁਸਾਰ ਇੱਕ ਲੂਣ ਪਾਉਣਾ ਹੈ ਅਤੇ ਲਾਲ ਮਿਰਚ ਪਾਉਣਾ ਹੈ ਅਤੇ ਚੰਗੀ ਤਰੀਕੇ ਨਾਲ ਇਹਨੂੰ ਥੋੜ੍ਹਾ ਜਿਹਾ ਫੇਟ ਲੈਣਾ ਹੈ। ਇਹ ਦੇਖੋ, ਇੱਦਾਂ ਹੀ ਦਰਦਰਾ ਜਿਹਾ ਹੀ ਰਹਿੰਦਾ ਆ। ਫਿਰ ਇੱਥੇ ਮੈਂ ਜਿਹੜਾ ਇੱਕ ਪੈਨ ਰੱਖਿਆ ਹੈ, ਇਹਨੂੰ ਗਰਮ ਕੀਤਾ ਹੈ ਅਤੇ ਜਦੋਂ ਇਹਦੇ ਉੱਤੇ ਮੈਂ ਪਾਣੀ ਪਾਇਆ ਅਤੇ ਪਾਣੀ ਜਿਹੜਾ ਨਾ ਉਹ ਹਿੱਲ ਰਿਹਾ ਸੀਗਾ, ਮਤਲਬ ਕਹਿ ਲਓ ਨੱਚ ਰਿਹਾ ਸੀਗਾ। ਸੋ ਉਹ ਜਦੋਂ ਹੋਵੇ ਸਟੇਜ 'ਤੇ, ਉਦੋਂ ਆਪਾਂ ਜਿਹੜਾ ਹੈ ਉਹਨੂੰ ਪੂੰਝ ਕੇ ਕੱਪੜੇ ਨਾਲ ਫਿਰ ਉਹਦੇ ਉੱਤੇ ਆਪਾਂ ਜਿਹੜਾ ਆਪਣਾ ਡੋਸੇ ਦਾ ਬੈਟਰ ਪਾਉਣਾ ਹੈ, ਫੈਲਾ ਦੇਣਾ ਚੰਗੇ ਤਰੀਕੇ ਨਾਲ। ਅਤੇ ਫਿਰ ਜਦੋਂ ਥੋੜ੍ਹਾ ਪੱਕ ਜੇ, ਉਦੋਂ ਸਾਈਡਾਂ ਤੋਂ ਜਿਹੜਾ ਤੇਲ ਪਾ ਦੇਣਾ ਥੋੜ੍ਹਾ ਜਿਹਾ ਅਤੇ ਫਿਰ ਇਹਨੂੰ ਪਲਟ ਦੇਣਾ, ਦੋਨਾਂ ਪਾਸੋਂ ਸੇਕ ਲੈਣਾ ਹੈ। ਤੁਸੀਂ ਦੇਖ ਸਕਦੇ ਆ, ਨੋਨ ਸਟਿਕ ਪੈਨ 'ਤੇ ਜ਼ਿਆਦਾ ਵਧੀਆ ਬਣਦਾ। ਤੁਸੀਂ ਚਾਹੋ ਤਾਂ ਇਹਨੂੰ ਆਇਰਨ ਪੈਨ 'ਤੇ ਵੀ ਬਣਾ ਸਕਦੇ ਆ, ਪਰ ਨੋਨ ਸਟਿਕ ਨਾਲ ਥੋੜ੍ਹਾ ਜ਼ਿਆਦਾ ਵਧੀਆ ਬਣਦਾ ਆ। ਅਤੇ ਇਹਨੂੰ ਇਹ ਦੇਖੋ, ਸੇਮ ਜਦੋਂ ਵੀ ਆਪਾਂ ਇਹਨੂੰ ਬਣਾਉਣਾ ਆ, ਪਹਿਲਾਂ ਪਾਣੀ ਛਿੜਕਣਾ ਹੈ, ਫਿਰ ਇਹਨੂੰ ਜਿਹੜਾ ਹੈ ਪੂੰਝ ਦੇਣਾ ਹੈ, ਫਿਰ ਆਪਾਂ ਇਹਨੂੰ ਮੀਡੀਅਮ ਜਾਂ ਫਿਰ ਲੋ ਗੈਸ 'ਤੇ ਜਿਹੜਾ ਹੈ ਫੈਲਾਉਣਾ ਆ ਅਤੇ ਫਿਰ ਬਾਅਦ ਵਿੱਚ ਆਪਾਂ ਮੀਡੀਅਮ ਕਰ ਦੇਣਾ ਗੈਸ। ਇਹ ਦੇਖੋ, ਇੱਕਦਮ ਪਤਲਾ ਫੈਲਾਉਣਾ ਆ। ਜਿੰਨਾ ਪਤਲਾ ਫੈਲਾਉਂਗੇ ਉਨਾ ਵਧੀਆ ਇਹ ਪਤਲੇ ਪਤਲੇ ਕ੍ਰਿਸਪੀ ਕ੍ਰਿਸਪੀ ਬਣੂਗੇ। ਇਹ ਦੇਖੋ ਕਿੰਨੇ ਪਰਫੈਕਟ ਨੇ ਆਪਣੇ ਇਹ ਡੋਸੇ। ਬਹੁਤ ਹੀ ਜ਼ਿਆਦਾ ਹੈਲਦੀ ਆਪਸ਼ਨ ਹੈ ਇਹ ਬੱਚਿਆਂ ਦੇ ਲਈ। ਤੁਸੀਂ ਇਹਨੂੰ ਬਣਾ ਕੇ ਸਰਵ ਕਰਕੇ ਦੇ ਸਕਦੇ ਆ, ਇਹਨੂੰ ਬ੍ਰੇਕਫਾਸਟ ਦੇ ਵਿੱਚ ਖਾ ਸਕਦੇ ਆ। ਬਹੁਤ ਹੀ ਜ਼ਿਆਦਾ ਵਧੀਆ ਲੱਗਦੇ ਆ ਇਹ ਖਾਣ 'ਚ। ਇਹ ਦੇਖੋ, ਸਾਰੇ ਹੀ ਆਪਾਂ ਇੱਦਾਂ ਹੀ ਬਣਾ ਲੈਣੇ ਆ ਅਤੇ ਇਹਨੂੰ ਮੈਂ ਸਰਵ ਕਰ ਰਹੀ ਹਾਂ ਸੌਸ ਦੇ ਨਾਲ ਅਤੇ ਨਾਲ ਹੀ ਪਿਆਜ਼ਾਂ ਦੇ ਨਾਲ। ਤੁਸੀਂ ਇਹਨੂੰ ਕੋਈ ਸਬਜ਼ੀ ਦੇ ਨਾਲ ਵੀ ਸਰਵ ਕਰ ਸਕਦੇ ਆ ਜਾਂ ਫਿਰ ਆਲੂ ਦੀ ਫਿਲਿੰਗ ਦੇ ਨਾਲ। ਇਹ ਦੇਖੋ, ਆਪਣਾ ਇਹ ਬਹੁਤ ਹੀ ਵਧੀਆ ਮੂੰਗ ਦਾਲ ਡੋਸਾ ਬਣ ਕੇ ਤਿਆਰ। ਤੁਸੀਂ ਦੇਖ ਹੀ ਸਕਦੇ ਆ ਕਿੰਨਾ ਜ਼ਿਆਦਾ ਸੌਫਟ ਆ, ਇੱਕਦਮ ਜਾਲੀਦਾਰ ਆ, ਪਰਫੈਕਟ। ਇਹ ਦੇਖੋ ਕਿੰਨੀ ਵਧੀਆ ਇਹਦੇ ਵਿੱਚ ਜਾਲੀ ਬਣੀ ਆ। ਜੇ ਵੀਡੀਓ ਪਸੰਦ ਆਏ, ਵੀਡੀਓ ਨੂੰ ਲਾਈਕ ਤੇ ਹੋਰਾਂ ਨਾਲ ਜ਼ਰੂਰ ਸ਼ੇਅਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।